ਸਵਾਲ ਇੱਥੇ ਸਮਝਣ ਦੀ ਲੋੜ ਇਹ ਹੈ ਸਾਡੀ ਮਜ਼ਦੂਰ ਪਰ ਭਾਈਚਾਰੇ ਨੂੰ ਕਿ ਭਾਈ ਉਹ ਵੀਰ ਜਿਹੜਾ ਇਹ ਬੋਲ ਰਿਹਾ ਹੈ, ਉਹ ਆਪਣੇ ਆਪ ਨੂੰ ਇਹ ਕਹਿੰਦਾ ਹੈ ਕਿ ਮੈਂ ਐਸਸੀ ਕਮਿਊਨਿਟੀ ਚੋਂ ਹੈ ਤੇ ਮੈਂ ਡਾਕਟਰ ਅੰਬੇਡਕਰ ਦਾ ਸਤਿਕਾਰ ਕਰਨ ਚੱਲਿਆ ਸੀ, ਕਿਸਾਨਾਂ ਨੇ ਮੈਨੂੰ ਉਹਦੇ ਚੋਂ ਰੋਕ ਕੇ ਉਹਦੇ ਸਤਿਕਾਰ ਦੇ ਵਿੱਚ ਵਿਘਨ ਪਾਇਆ, ਇਹ ਗੱਲ ਕਹੀ ਹੈ। ਪਰ ਮੈਂ ਪੁੱਛਣਾ ਚਾਹਣਾ ਮੇਰੇ ਉਸ ਵੀਰ ਨੂੰ, ਕਿਉਂਕਿ ਅੱਜ ਦੇ ਦਿਨ ਦੀ ਮਹੱਤਤਾ ਨੋਟ ਕਰਿਓ, ਕਿੱਥੇ ਖੜੀ ਆ ਗੱਲ, ਕਿੱਥੇ ਖੜੇ ਆ ਲੋਕ ਜਿਹੜੇ ਜਿਹੜੇ ਤੁਹਾਡੇ ਤੇ ਰਾਜ ਕਰ ਰਹੇ ਨੇ। ਉਹਨਾਂ ਦੀ ਇਹਨਾਂ ਲੇਬਰ ਕਲਾਸ ਦੇ ਉੱਤੇ ਇਹਨਾਂ ਦੇ ਬਣੇ, ਇਹਨਾਂ ਦੇ ਹੱਕ 'ਚ ਬਣੇ ਕਾਨੂੰਨ ਨੂੰ ਤੋੜ ਕੇ 12 ਘੰਟੇ ਕੰਮ ਕਰਵਾਉਣ ਲਈ ਲੇਬਰ ਕੋਡ ਲੈ ਕੇ ਆਏ। ਬੈਠਾ ਤੂੰ ਉਹਨਾਂ ਦੀ ਝੋਲੀ 'ਚ ਤੇ ਗੱਲ ਤੂੰ ਇਹ ਕਰਦਾ ਕਿ ਮੈਂ ਐਸਸੀ ਕਮਿਊਨਿਟੀ 'ਚੋਂ ਹੈ। ਉਹ ਭਰਾਵੋ, ਇਹੋ ਜਿਹੇ ਲੋਕਾਂ ਨੂੰ ਵੀ ਪਛਾਣਨਾ ਪਏਗਾ, ਬਥੇਰੇ ਨੇ ਇਹੋ ਜਿਹੇ ਲੋਕ, ਲੇਕਿਨ ਇਹ ਗੱਲ ਨੂੰ ਸਮਝਣਾ ਪਏਗਾ ਕਿ ਸੱਤਾਧਾਰੀ ਲੋਕਾਂ ਦੀ ਸਮਝ ਕੀ ਹੈ। ਸੱਤਾਧਾਰੀਆਂ ਦੀ ਇੱਕ ਸਮਝ ਹੈ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਚੱਲ ਰਹੇ ਨੇ। ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ, ਜਦੋਂ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਚੱਲਦੇ ਨੇ, ਸਾਡੀ ਇੱਕ ਹਿੱਸਾ ਇਤਿਹਾਸ ਪੜ੍ਹ ਕੇ ਦੇਖਿਓ ਕੀ ਕੁਛ ਪੰਜਾਬ ਦੇ ਵਿੱਚ ਉਹਦੇ ਤੇ ਸਪਸ਼ਟ ਹੁੰਦਾ ਹੈ। ਜਦੋਂ ਸਮਝ ਉਹਨੂੰ ਅੱਗੇ ਬਰੀਕੀ ਦੇ ਨਾਲ ਤੁਸੀਂ ਜਾਂਚ ਕਰੋਗੇ ਕਿ ਜਿਹੜਾ ਹਿੰਦੂ ਕਮਿਊਨਿਟੀ ਦੀ ਗੱਲ ਜੇ ਆਉਂਦੀ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ। ਸਾਡੀ ਸਮਝ ਆ ਭਰਾਵੋ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ ਲੋਕਾਂ ਦੀ ਸ਼ਕਤੀ ਨੂੰ, ਲੋਕਾਂ ਦੀ ਤਾਕਤ ਨੂੰ ਖੰਡਾਉਂਦੇ ਨੇ, ਲੜਾਈ ਉਹਨਾਂ ਦੀ ਹੈ। ਇਹ ਸਮਝ, ਸੋਚ ਆਰਐਸਐਸ ਦੀ ਜਿਹੜੀ ਸੋਚ ਹੈ ਕਿ ਐਸਸੀ ਕਮਿਊਨਿਟੀ ਦਾ ਲੱਕ ਤੋੜਨਾ ਹੈ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਮੁੜ ਦੁਬਾਰਾ ਉਹਨਾਂ ਹਾਲਾਤਾਂ 'ਚ ਲੈ ਕੇ ਜਾਣਾ ਹੈ। ਇੱਥੇ ਦੁਬਾਰਾ ਅਸੀਂ ਸੰਵਿਧਾਨ ਨੂੰ ਖਤਮ ਕਰਕੇ ਮੁੜ ਦੁਬਾਰਾ ਇੱਥੇ ਅਸੀਂ ਉਹੀ ਮਨੂ ਸਿਮਰਤੀ ਲੈ ਕੇ ਆਉਣੀ ਹੈ। ਸਵਾਲ ਉਹਨਾਂ ਗੱਲਾਂ ਦਾ ਆ। ਹੁਣੇ ਮੇਰੇ ਤੋਂ ਪਹਿਲਾਂ ਵੀਰ ਬੋਲ ਕੇ ਗਿਆ ਕਿ ਜੇਕਰ ਇੱਕ ਨੌਜਵਾਨ ਸਾਡਾ ਐਸਸੀ ਕਮਿਊਨਿਟੀ ਦੇ ਵਿੱਚੋਂ ਕੋਈ ਨੌਜਵਾਨ ਜੇ ਕਿਤੇ ਮੰਦਿਰ ਦੇ ਵਿੱਚ ਚਲਿਆ ਗਿਆ, ਇਹਨਾਂ ਦੇ ਗੁੰਡਿਆਂ ਨੇ ਇਕੱਠੇ ਹੋ ਕੇ ਕਿਹਦੇ ਹੁਕਮ ਦੇ ਨਾਲ, ਕਿਹਦੇ ਤੋਂ ਤਾਕਤ ਲਈ ਕਿ ਉਸ ਨੌਜਵਾਨ ਨੂੰ ਫਾਂਸੀ ਲਾਤਾ ਬਿਨਾਂ ਕਿਸੇ ਕੋਰਟ ਦੇ ਵਿੱਚ, ਬਿਨਾਂ ਥਾਣੇ 'ਚ। ਆਪਦੀ ਮਨੂਵਾਦੀ ਸੋਚ ਦਿਖਾਤੀ ਉੱਥੇ ਰਾਜਸਥਾਨ ਦੇ ਵਿੱਚ, ਔਰ ਉਸੇ ਸੋਚ ਨੂੰ ਅੱਗੇ ਤੋਰਦਿਆਂ, ਅੱਗੇ ਵਧਾਉਂਦਿਆਂ ਕਰ ਕੀ ਰਹੇ ਨੇ? ਸ਼ੁਰੂਆਤ ਇੱਥੋਂ ਕੀਤੀ ਹੋਈ ਹੈ ਕਿ ਇੱਕ ਵੱਡਾ ਹਿੱਸਾ ਸਾਡੀ ਜਿਹੜੀ ਦਲਿਤ ਜਮਾਤ ਦੇ ਵਿੱਚੋਂ, ਜਿਨ੍ਹਾਂ ਨੂੰ ਇਹ ਕਿਹਾ ਕਿ ਤੁਸੀਂ ਤਾਂ ਹਿੰਦੂ ਐ, ਹਿੰਦੂ ਕਹਿ ਕੇ ਉਹਨਾਂ ਦੀ ਇੱਕ ਤਾਕਤ ਨੂੰ, ਇੱਕ ਵੱਡੀ ਸ਼ਕਤੀ ਨੂੰ ਖਿੰਡਾ ਕੇ ਦੋ ਹਿੱਸਿਆਂ 'ਚ ਵੰਡ ਕੇ ਅੱਜ ਇੱਕ ਤਾਕਤ ਨੂੰ ਉਧਰਲੇ ਪਾਸੇ ਵਰਤਿਆ ਜਾ ਰਿਹਾ ਹੈ, ਦੂਜੀ ਤਾਕਤ ਇਧਰਲੇ ਪਾਸੇ ਵਿਚਾਰੀ ਖੜੀ ਹੈ। ਇਹਨਾਂ ਦੇ ਇਸ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਕੰਮ ਜਿਹੜੇ ਚੱਲ ਰਹੇ ਨੇ। ਆ ਕੱਲ ਬਿਆਨ ਆਇਆ ਪਰਸੋਂ ਇਹਨਾਂ ਦੇ ਆਰਐਸਐਸ ਦੇ ਮੁਖੀ ਦਾ, ਮੋਹਨ ਭਾਗਵਤ ਦਾ, ਕਹਿੰਦੇ ਅਸੀਂ ਤਾਂ ਕਦੇ ਨਹੀਂ ਸੋਚਦੇ ਕਿ ਵੀ ਅਸੀਂ ਆਰਕਸ਼ਣ ਖਤਮ ਕਰਨਾ, ਭਾਵ ਰਿਜ਼ਰਵੇਸ਼ਨ ਖਤਮ ਕਰਨਾ ਹੈ। ਔਰ ਰਿਜ਼ਰਵੇਸ਼ਨ ਖਤਮ ਕਰਨ ਦੇ ਮਾਮਲੇ ਤੇ ਜੇ ਗੱਲ ਕਰੀਏ, ਉਹ ਭਾਈ ਤੁਹਾਡੇ ਸਾਰੇ ਲੀਡਰ ਨੇ ਜਿਹੜੇ ਸ਼ਰੇਆਮ ਇਸ ਗੱਲ ਦੀ ਦੁਹਾਈ ਪਿੱਟ ਰਹੇ ਨੇ, ਰਿਜ਼ਰਵੇਸ਼ਨ ਦੇ ਖਿਲਾਫ ਤੁਸੀਂ ਬੋਲ ਰਹੇ ਹੋ ਕਿ ਰਿਜ਼ਰਵੇਸ਼ਨ ਦੇਸ਼ ਦੇ ਲਈ ਕੋਹੜ ਹੈ, ਰਿਜ਼ਰਵੇਸ਼ਨ ਖਤਮ ਕੀਤੀ ਜਾਣੀ ਹੈ, ਤੁਹਾਡਾ ਜ਼ੋਰ ਲੱਗਿਆ ਹੋਇਆ ਹੈ। ਸੋ ਮੇਰੀ ਬੇਨਤੀ ਆ ਭਰਾਵੋ ਕਿ ਸੋਚਣ ਦੀ ਲੋੜ ਆ ਕਿ ਜਿਹੜੀ ਸੱਤਾ ਤੇ ਅੱਜ ਜਿਹੜੇ ਲੋਕ ਬੈਠੇ ਨੇ, ਬਿਲਕੁਲ ਉਹੀ ਨੇ ਜਿਨ੍ਹਾਂ ਨੇ ਅੱਜ ਦਾ ਦਿਨ ਜਿਹੜਾ ਤੁਸੀਂ ਮਨਾ ਰਹੇ ਹੋ, ਅੱਜ ਦੇ ਦਿਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਾਡੀ ਉਸ ਵੇਲੇ ਦੀ ਲੜਾਈ ਨੂੰ ਖਤਮ ਕਰਨ ਦੇ ਲਈ ਸਾਡੇ ਨੌਜਵਾਨਾਂ ਨੂੰ, ਸਾਡੇ ਉਸ ਵੇਲੇ ਦੇ ਮਜ਼ਦੂਰ ਕਮਿਊਨਿਟੀ ਦੇ ਸਾਡੇ ਵੀਰਾਂ ਨੂੰ, ਅੰਦੋਲਨਕਾਰੀਆਂ ਨੂੰ ਸ਼ਹੀਦ ਕੀਤਾ, ਗੋਲੀਆਂ ਮਾਰ ਕੇ ਮਾਰਿਆ, ਅੱਜ ਬਿਲਕੁਲ ਉਹੀ ਵਿਚਾਰਧਾਰਾ ਹੈ, ਬਿਲਕੁਲ ਸੇਮ ਵਿਚਾਰਧਾਰਾ ਅੱਜ ਸੱਤਾ ਤੇ ਬੈਠੀ ਹੈ। ਉਸ ਵਿਚਾਰਧਾਰਾ ਨੇ, ਮੈਂ ਪਹਿਲਾਂ ਗੱਲ ਕਰਕੇ ਹਟਿਆ, ਆਪਦਾ ਰਾਜਸਥਾਨ ਦੇਖ ਰਹੇ ਹੋ ਕੀ ਹੋ ਰਿਹਾ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਭਾਵੇਂ ਲੱਖ ਯਤਨ ਕਰ ਲੈਣ, ਜੋ ਮਰਜ਼ੀ ਕਰ ਲੈਣ, ਜਿਸ ਤਰੀਕੇ ਦੇ ਨਾਲ ਤੁਸੀਂ ਅੰਦੋਲਨ ਨੂੰ ਚਲਾ ਰਹੇ ਹੋ, ਇਹ ਦਿਨ ਦੂਰ ਨਹੀਂ, ਸਮਾਂ ਬਹੁਤ ਨੇੜੇ ਆ। ਵਾਹਿਗੁਰੂ ਕਿਰਪਾ ਕਰੇਗਾ, ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਕਿਉਂਕਿ ਜਿਵੇਂ ਸਾਡੇ ਬਜ਼ੁਰਗ ਲੀਡਰ ਬਹਿਰੂ ਸਾਹਿਬ ਨੇ ਇੱਕ ਬੜੀ ਵੱਡੀ ਗੱਲ ਕੀਤੀ ਹੈ, ਕਹਿੰਦੇ ਵਿਸ਼ਲੇਸ਼ਣ ਆ ਚੁੱਕੇ ਨੇ, ਇੱਕ ਜ਼ਿੰਮੇਵਾਰ ਸੰਸਥਾ ਦਾ ਵਿਸ਼ਲੇਸ਼ਣ ਹੈ ਕਿ ਜਿਹੜੇ ਕਦੇ 400 ਪਾਰ ਦੀਆਂ ਗੱਲਾਂ ਕਰਦੇ ਸੀ, ਅੱਜ 225 ਤੋਂ ਵੀ ਥੱਲੇ ਆਏ ਬੈਠੇ ਨੇ। ਇਹਨਾਂ ਦਾ ਵਿਸ਼ਲੇਸ਼ਣ ਇਹ ਹੋਣਾ ਸ਼ੁਰੂ ਹੋ ਗਿਆ। ਸੋ ਇਹ ਗੱਲ ਜਿਹੜੀ ਗੱਲ ਹੈ, ਜਿੰਨਾ ਮਰਜ਼ੀ ਧੱਕਾ ਕਰ ਲੈਣ, ਜਿੰਨਾ ਧੱਕਾ ਕਰਨਗੇ, ਇੱਕ ਇੱਕ ਗੱਲ ਇਹਨਾਂ ਦੇ ਜੋੜਾਂ 'ਚ ਬੈਠਦੀ ਜਾਣੀ ਹੈ। ਆ ਜਿਹੜਾ ਸਾਡਾ ਨੌਜਵਾਨ ਹੈ, ਭਾਵੇਂ ਉਹ ਕਿਸੇ ਵੀ ਪਰਿਵਾਰ 'ਚੋਂ ਹੈ, ਜਿਹਨੂੰ ਫਾਂਸੀ ਦੇ ਕੇ ਫਾਹੇ ਲਾ ਕੇ ਮਾਰਿਆ, ਉਹਦੀ ਆਵਾਜ਼ ਉੱਠਣੀ ਹੈ। ਉਹਨੇ ਵੀ ਇਹਨਾਂ ਮੋਦੀ ਦੀ ਸਰਕਾਰ ਦੇ, ਮੋਦੀ ਦੇ ਮਤਾ ਉਹਦੇ ਕਬਰ ਨੂੰ ਖੋਦਣ ਦੇ ਵਿੱਚ ਇੱਕ ਵੱਡਾ ਕੰਮ ਕਰਨਾ। ਤੁਸੀਂ ਦੇਖਿਓ ਕੀ ਬਣਨਾ ਹੈ। ਇਹ ਸਰਕਾਰ ਦੀ ਕਬਰ ਖੋਦੀ ਜਾਣੀ ਹੈ, ਸੌਖਾ ਨਹੀਂ ਇਹ ਕਰ ਲੈਣਾ। ਲੇਕਿਨ ਮੇਰੀ ਬੇਨਤੀ ਹੈ ਮੇਰੇ ਦੋਸਤੋ, ਸ਼ਾਂਤੀ ਰੱਖ ਕੇ ਜ਼ਰੂਰ ਚੱਲਿਓ। ਇਸ ਵੇਲੇ ਸੋਚੋ ਇਹਨਾਂ ਦੀ ਬਿਆਨਬਾਜ਼ੀ ਕੀ ਹੈ। ਜਦੋਂ ਇਹੋ ਜਿਹੀ ਬਿਆਨਬਾਜ਼ੀ ਦੇਣ, ਉਦੋਂ ਬਹੁਤ ਸਤਰਕ ਹੋਣਾ ਪੈਣਾ ਹੈ। ਅੰਦੋਲਨਕਾਰੀਆਂ ਨੂੰ ਖਾਸ ਕਰਕੇ ਸਤਰਕ ਹੋ ਕੇ ਰਹਿਣਾ ਪੈਣਾ ਹੈ। ਪਹਿਲਾਂ ਇਹਨਾਂ ਦੇ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਆਇਆ ਸੀ ਕਿ ਆਹ ਜਿਹੜੇ ਅੰਦੋਲਨਕਾਰੀ ਬੈਠੇ ਨੇ, ਇਹ ਅਲਗਾਓਵਾਦੀ ਨੇ। ਮੈਂ ਪਹਿਲਾਂ ਵੀ ਦੱਸ ਕੇ ਗਿਆ ਸੀ ਤੁਹਾਨੂੰ, ਇਹ ਤੋਂ ਇਹ ਕਿਹਾ ਉਹਨਾਂ ਨੇ ਕਿ ਚੋਣਾਂ ਦੇ ਦੌਰਾਨ ਇਹ ਕਿਸੇ ਤਰ੍ਹਾਂ ਦੀ ਅਰਾਜਕਤਾ ਫੈਲਾ ਸਕਦੇ ਨੇ। ਉਹਦੇ ਚੋਂ ਵੀ ਇਹ ਬੂ ਆਉਂਦੀ ਸੀ ਇਹਨਾਂ ਦੀ ਕਿ ਵਕਤ ਲਿਆਉਣਗੇ, ਇਹ ਸਮਾਂ ਲਿਆਉਣਗੇ, ਲੋਕਾਂ ਦੇ ਵਿੱਚ ਅਰਾਜਕਤਾ ਖੁਦ ਫੈਲਾਉਣਗੇ, ਕਿਤੇ ਨਾ ਕਿਤੇ ਦੰਗੇ ਭੜਕਾਉਣਗੇ। ਉਸ ਗੱਲ ਚੋਂ ਉਹਨਾਂ ਦੀ, ਉਸ ਬਿਆਨ ਚੋਂ ਬੂ ਆਉਂਦਾ ਸੀ। ਲੇਕਿਨ ਹੁਣ ਜਿਹੜਾ ਸਪਸ਼ਟ ਕਹਿਣਾ ਸ਼ੁਰੂ ਕਰਤਾ, ਪ੍ਰਧਾਨ ਮੰਤਰੀ ਕਦੇ ਇਹੋ ਜਿਹੇ ਬਿਆਨ ਨਹੀਂ ਦਿੰਦੇ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਇਹਨਾਂ ਦਾ ਰਾਜ ਆ ਗਿਆ, ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਕਹਿੰਦਾ ਤੁਹਾਡੇ ਮੰਗਲ ਸੂਤਰ ਵੀ ਖੋਹ ਲੈਣਗੇ। ਦੂਸਰੀ ਧਿਰ ਦਾ ਜੇ ਰਾਜ ਆ ਗਿਆ, ਤੁਹਾਡੀਆਂ ਪ੍ਰਾਪਰਟੀਆਂ ਖੋਹ ਲੈਣਗੇ। ਇੱਥੋਂ ਤੱਕ ਕਿ ਇੱਕ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹਨਾਂ ਦੀ ਬਿਆਨਬਾਜ਼ੀ ਆਉਣੀ ਸ਼ੁਰੂ ਹੋ ਗਈ। ਇਹਦਾ ਮਤਲਬ ਦੇਸ਼ ਦੇ ਵਿਕਾਸ ਦੀ ਕੋਈ ਲੋੜ ਨਹੀਂ, ਦੇਸ਼ ਦੇ ਅੰਦਰ ਰੁਜ਼ਗਾਰ ਦੀ ਕੋਈ ਲੋੜ ਨਹੀਂ, ਦੇਸ਼ ਨੂੰ ਬਚਾਉਣ ਦੀ ਕੋਈ ਲੋੜ ਨਹੀਂ, ਸਿਰਫ ਸੱਤਾ ਲੈ ਕੇ ਆਉਣੀ ਆ। ਉਹਦੇ ਲਈ ਜੋ ਵੀ ਕੀਤਾ ਜਾ ਸਕਦਾ ਹੈ, ਹਿੰਦੂ ਮੁਸਲਮ ਕੀਤਾ ਜਾ ਸਕੇ ਕਰਨਗੇ, ਸਿੱਖ ਹਿੰਦੂ ਕਰਨ ਦੀ ਲੋੜ ਪਈ ਕਰਨਗੇ, ਜੇ ਜਾਤੀਆਂ ਤੋਂ ਗਾਹਾਂ, ਧਰਮਾਂ ਤੋਂ ਗਾਹਾਂ ਸਟੇਟਾਂ ਦੀਆਂ ਆਪਸੀ ਲੜਾਈਆਂ ਕਰਵਾਉਣ ਦਾ ਯਤਨ ਵੀ ਕਰਨਗੇ। ਇਹ ਸਾਰਾ ਤੁਸੀਂ ਸੰਭਲ ਕੇ ਚੱਲਣਾ ਹੈ। ਆ ਥੋੜਾ ਜਿਹਾ ਸਮਾਂ ਲੰਘਾ ਲਿਓ ਸੰਭਲ ਕੇ। ਜਿਸ ਤਰੀਕੇ ਦੇ ਨਾਲ ਤੁਹਾਡਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਉਹ ਸਵਾਲਾਂ ਦੇ ਦੌਰ ਦੇ ਅੰਦਰ ਇਹਨਾਂ ਦੇ ਕੋਲੇ ਤੁਹਾਡੇ ਸਵਾਲਾਂ ਦਾ ਜਵਾਬ ਕੋਈ ਨਹੀਂ ਦੋਸਤੋ। ਲੇਕਿਨ ਦੰਗੇ ਭੜਕਾਉਣ ਦੀ ਸਾਜ਼ਿਸ਼ ਹੈ ਇਹਨਾਂ ਲੋਕਾਂ ਦੀ। ਅੱਜ ਨਾਲ ਉਹਨਾਂ ਦੇ ਬਿਆਨਾਂ ਚੋਂ ਸਪਸ਼ਟ ਨਜ਼ਰ ਆ ਰਿਹਾ ਹੈ, ਇਹ ਕੁਝ ਵੀ ਕਰਵਾ ਸਕਦੇ ਆ, ਕਿਤੇ ਵੀ ਹਿੰਦੂ ਮੁਸਲਮ ਦਾ ਦੰਗਾ ਬਣਵਾ ਸਕਦੇ ਆ, ਕਿਤੇ ਵੀ ਹਿੰਦੂ ਸਿੱਖ ਦਾ। ਆਪਾਂ ਸਾਰਿਆਂ ਨੇ ਬੜਾ ਸੰਜਮ ਦੇ ਵਿੱਚ ਰਹਿ ਕੇ, ਬੜੇ ਤੰਬਲ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਜਿਵੇਂ ਮੇਰਾ ਵੀਰ ਕਹਿ ਕਹਿ ਕੇ ਗਿਆ ਕਿ ਤੁਹਾਡੀ ਜਿਹੜੀ ਸਵਾਲਾਂ ਦੀ ਸ਼ਬਦਾਵਲੀ ਹੈ ਬੜੀ ਵਧੀਆ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿ ਸਵਾਲ ਹੋ ਰਹੇ ਨੇ। ਲੇਕਿਨ ਇਹ ਜ਼ਰੂਰ ਹੈ ਘਬਰਾਹਟ ਆ ਚੁੱਕੀ ਆ, ਜਿਵੇਂ ਮੇਰੇ ਵੀਰ ਨੇ ਗੱਲ ਕੀਤੀ ਹੈ ਕਿ ਦੇਖੋ, ਅਸੀਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ, ਅਸੀਂ ਉਸ ਵੇਲੇ ਇਹ ਸੋਚ ਕੇ ਨਹੀਂ ਸੀ ਕੀਤਾ ਕਿ ਅਸੀਂ ਚੋਣਾਂ ਦੇ ਸਮੇਂ ਤੇ ਵੀ ਇੱਥੇ ਬੈਠਣਾ ਹੈ। ਸਾਨੂੰ ਤਾਂ ਇਹ ਲੱਗਦਾ ਸੀ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ, ਸਰਕਾਰ ਨੂੰ ਯਾਦ ਕਰਾਉਣੇ ਆ, ਸਰਕਾਰ ਇਮਾਨਦਾਰ ਹੋਈ ਤਾਂ ਸਾਡੇ ਵਾਅਦੇ ਪੂਰੇ ਕਰੇਗੀ, ਕਿਹੜਾ ਨਵੀਂ ਮੰਗ ਲੈ ਕੇ ਚੱਲੇ ਆ। ਲੇਕਿਨ ਸਰਕਾਰ ਦੀ ਜਿਹੜੀ ਇਮਾਨਦਾਰੀ ਉਹ ਬਿਲਕੁਲ ਨਹੀਂ ਸੀ। ਸਰਕਾਰ ਦੇ ਅੰਦਰ ਜੋ ਪਾਪ ਸੀ ਉਹ ਸਪਸ਼ਟ ਦਿਸ ਗਿਆ ਆਪਾਂ ਨੂੰ ਕਿ ਆਪਾਂ ਨੂੰ 18 ਤਰੀਕ ਤੋਂ ਲੈ ਕੇ ਉਸ ਤੋਂ ਬਾਅਦ ਆਪਣੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ। ਲੇਕਿਨ ਇੱਕ ਗੱਲ ਨੋਟ ਕਰਿਓ, ਇਹ ਕੁਦਰਤ ਕਰਦੀ ਹੈ, ਭਗਵਾਨ ਕਰਦਾ, ਵਾਹਿਗੁਰੂ ਕਰਦਾ ਹੈ। ਇਹਨਾਂ ਦੀ ਵਿਚਾਰਿਆਂ ਦੀ ਕਿਸਮਤ ਫੁੱਟੀ ਆ, ਮੈਨੂੰ ਤਾਂ ਇਹ ਲੱਗਦਾ ਹੈ। ਕਿਉਂ? ਕਿਉਂਕਿ ਤੁਹਾਡਾ ਅੰਦੋਲਨ ਖਤਮ ਕਰਵਾਉਣ ਦੀ ਬਜਾਏ, ਤੁਹਾਡੀਆਂ ਮੰਗਾਂ ਮੰਨਣ ਦੀ ਬਜਾਏ ਅੰਦੋਲਨ ਨੂੰ ਖਿੱਚ ਕੇ ਚੋਣਾਂ ਦੇ ਸਮੇਂ ਤੇ ਲੈ ਆਏ। ਚੋਣਾਂ ਦੇ ਸਮੇਂ ਤੇ ਆਇਆ ਅੰਦੋਲਨ। ਅਸੀਂ ਕਿਹਾ ਸੀ ਕਿ ਇਹ ਅੰਦੋਲਨ ਦੁਨੀਆ ਦਾ ਪਹਿਲਾ ਅੰਦੋਲਨ ਹੋ ਨਿਬੜੇਗਾ ਜਦੋਂ ਇੱਕ ਪਾਸੇ ਚੋਣਾਂ ਚੱਲਦੀਆਂ ਹੋਣਗੀਆਂ, ਇੱਕ ਪਾਸੇ ਕਿਸਾਨ ਅੰਦੋਲਨ ਕਰਦੇ ਹੋਣਗੇ, ਔਰ ਉਸ ਸਮੇਂ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣਾ ਪਏਗਾ ਕਿਸਾਨਾਂ ਦੀ ਇਸ ਮੰਗਾਂ, ਮੁੱਦਿਆਂ ਤੇ ਮਸਲਿਆਂ ਦੇ ਉੱਤੇ। ਮੇਰੇ ਦੋਸਤੋ, ਉਹ ਅੱਜ ਸਾਰੇ ਸੋਚਣ ਲਈ ਮਜਬੂਰ ਹੋਏ ਨੇ। ਬੇਸ਼ੱਕ ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਨਹੀਂ ਲੈ ਕੇ ਆਂਦੀਆਂ, ਲੇਕਿਨ ਇਹ ਸੋਚ ਲਿਓ ਕਿ ਤੁਹਾਡਾ ਜਿਹੜਾ ਸਵਾਲਾਂ ਦਾ ਦੌਰ ਚੱਲ ਰਿਹਾ ਹੈ, ਸਵਾਲਾਂ ਦੀ ਜਿਹੜੀ ਝੜੀ ਲਾਈ ਹੋਈ ਹੈ ਇਹਨਾਂ ਦੇ ਉੱਤੇ, ਥਾਂ ਥਾਂ ਤੇ ਘੇਰਦੇ ਹੋ, ਸਵਾਲ ਪੁੱਛਦੇ ਹੋ, ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ। ਆ 2-3 ਦਿਨ ਤੋਂ ਲਗਾਤਾਰ ਇਹਨਾਂ ਦੀ ਕੋਸ਼ਿਸ਼ ਹੈ, ਕਦੇ ਕਿਸੇ ਨਾਲ ਗੱਲ ਕਰਦੇ ਆ, ਕਦੇ ਕਿਸੇ ਨਾਲ ਗੱਲ ਕਰਦੇ ਆ ਕਿ ਬੀਜੇਪੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਉਹ ਭਾਈ, ਹੁਣ ਬੀਜੇਪੀ ਦੀਆਂ ਗੱਲਾਂ ਕਰਨ ਦੀ ਕੀ ਤੁਕ ਹੈ? ਬੀਜੇਪੀ ਕੋਲੇ ਸਮਾਂ ਸੀਗਾ ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਤੁਸੀਂ ਤਾਕਤ ਦੇ ਵਿੱਚ ਸੀ, ਉਦੋਂ ਕਰ ਲੈਂਦੇ, ਕਰਕੇ ਮਸਲੇ ਦਾ ਹੱਲ ਕਰ ਦਿੰਦੇ। ਉਹ ਕਿਹੜੀਆਂ ਗੱਲਾਂ ਕਰਨ ਦੀਆਂ ਗੱਲਾਂ ਕਰਦੇ ਹੋ? ਤੁਹਾਡੀ ਨੀਅਤ ਸਾਫ਼ ਨਜ਼ਰ ਆ ਰਹੀ ਹੈ ਕਿ ਤੁਸੀਂ ਕਾਰਪੋਰੇਟ ਪੱਖੀ ਹੋ, ਕਿਸਾਨ ਜਾਂ ਮਜ਼ਦੂਰ ਪੱਖੀ ਨਹੀਂ ਹੋ। ਤੁਸੀਂ ਜੋ ਫੈਸਲੇ ਲੈ ਕੇ ਚੱਲ ਰਹੇ ਹੋ, ਉਹ ਦਿਸ ਰਹੇ ਨੇ ਕਿ ਆ ਜਿਹੜਾ ਤੁਹਾਡਾ ਚੋਣ ਮੈਨੀਫੈਸਟੋ ਹੈ, ਇਹ ਸਪਸ਼ਟ ਕਰਦਾ ਹੈ, ਕਲੀਅਰ ਕਰਦਾ ਹੈ ਕਿ ਤੁਸੀਂ ਕਿਸਾਨ ਤੇ ਮਜ਼ਦੂਰ ਦੇ, ਛੋਟੇ ਵਪਾਰੀ ਦੇ, ਆਮ ਵਿਅਕਤੀ ਦੀ ਦੁਸ਼ਮਣ ਹੋ ਔਰ ਤੁਸੀਂ ਕੇਵਲ ਤੇ ਕੇਵਲ ਕਾਰਪੋਰੇਟ ਪੱਖੀ ਸੋਚ ਲੈ ਕੇ ਚੱਲ ਰਹੇ ਹੋ। ਲੇਕਿਨ ਇਹ ਜ਼ਰੂਰ ਹੈ ਕਿ ਭਾਵੇਂ ਆਪਾਂ ਕੁਝ ਵੀ ਸਮਝਦੇ ਹੋਈਏ, ਲੇਕਿਨ ਉਹਨਾਂ ਦੇ ਜ਼ਰੂਰ ਪਿੱਸੂ ਪਏ ਹੋਏ ਨੇ। ਉਹ ਜ਼ਰੂਰ ਸੋਚਣ ਲਈ ਮਜਬੂਰ ਕਰ ਲਏ ਤੁਹਾਡੇ ਇਸ ਅੰਦੋਲਨ ਨੇ ਕਿ ਭਾਈ ਇਹਨਾਂ ਨਾਲ ਗੱਲ ਕੀਤੇ ਬਿਨਾ ਮਸਲੇ ਦਾ ਹੱਲ ਨਹੀਂ ਹੋਣਾ। ਚਿੰਤਾ ਨਾ ਕਰਿਓ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਕੀ ਹੋਇਆ? ਜੇਲ੍ਹਾਂ ਜੂਲਾਂ ਦੇ ਵਿੱਚ ਸਾਡੇ ਨੌਜਵਾਨ ਬੈਠੇ ਨੇ, ਫਿਰ ਕੀ ਕਰ ਲੋਗੇ ਭਲਾ? ਕੀ ਤੁਸੀਂ ਸੋਚਦੇ ਹੋ ਕਿ ਜੇਲ੍ਹਾਂ ਦੇ ਵਿੱਚ ਬੰਦ ਰੱਖ ਕੇ ਤੁਸੀਂ ਅੰਦੋਲਨ ਸਮਾਪਤ ਕਰ ਸਕਦੇ ਹੋ, ਅੰਦੋਲਨ ਨੂੰ ਖੁੰਡਾ ਕਰ ਸਕਦੇ ਹੋ? ਆ ਕੱਲ ਤੋਂ 2 ਦਿਨ ਬਾਅਦ ਹਰਿਆਣੇ ਦੇ ਵਿੱਚ ਇੱਕ ਯਾਤਰਾ ਸ਼ੁਰੂ ਹੋਣ ਲੱਗੀ ਹੈ। ਉਸ ਯਾਤਰਾ ਦੇ ਰਾਹੀਂ ਅਸੀਂ ਸਾਡੇ ਇਹ ਤਿੰਨਾਂ ਨੌਜਵਾਨਾਂ ਦੀਆਂ ਵੱਡੀਆਂ ਇੱਕ ਗੱਡੀ ਦੇ ਉੱਤੇ ਫੋਟੋਆਂ ਲਾ ਕੇ ਘਰ ਘਰ ਲੈ ਕੇ ਜਾਵਾਂਗੇ, ਇੱਕ ਇੱਕ ਵਿਅਕਤੀ ਤੱਕ ਉਹ ਗੱਲ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਬੇਕਸੂਰ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਹੈ। ਸਾਡੇ ਜਿਹੜੇ ਅਨੀਸ਼ ਵਰਗੇ ਨੌਜਵਾਨ ਕੀ ਕਰਨਾ ਚਾਹ ਰਹੇ ਸੀ? ਸਿਰਫ ਇੰਨੀ ਗੱਲ ਆ, ਸਿਰਫ ਇਹ ਕਰ ਰਹੇ ਸੀਗੇ ਕਿ ਅਸੀਂ ਸ਼ੁਭਕਰਨ ਦੀ ਅਸਥ ਕਲਸ਼ ਯਾਤਰਾ ਲੈ ਕੇ ਹਰਿਆਣੇ 'ਚ ਘੁਮਾਉਣਾ, ਉਹਦੀ ਤਿਆਰੀ ਕਰ ਰਹੇ ਸੀ। ਜੇਕਰ ਸਾਡੇ ਸ਼ੁਭਕਰਨ ਦੇ ਕਲਸ਼ਾਂ ਨੂੰ ਲਿਜਾਣ ਦੀ ਤੁਸੀਂ ਮਨਜ਼ੂਰੀ ਨਹੀਂ ਦੇ ਰਹੇ, ਤੁਸੀਂ ਇਹਨਾਂ ਨੂੰ ਵੀ ਜੇਲ੍ਹਾਂ ਸਿੱਟਦੇ ਹੋ, ਤਾਂ ਤੁਹਾਡੀ ਨੀਅਤ ਦਿਸਦੀ ਹੈ ਕਿ ਤੁਸੀਂ ਕਿੱਥੇ ਖੜੇ ਹੋ। ਦੂਸਰੇ ਨੌਜਵਾਨ ਸਾਡੇ ਏਅਰਪੋਰਟ ਤੋਂ ਫੜ ਕੇ ਹਰਿਆਣੇ ਦੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ। ਕੀ ਕੀਤਾ ਉਹਨਾਂ ਨੇ? ਕਾਹਦੇ ਲਈ ਜੇਲ੍ਹ ਦੇ ਵਿੱਚ ਬੰਦ ਕੀਤੇ ਆ?
ਲੇਕਿਨ ਸੋਚ ਪਤਾ ਕੀ ਹੈ? ਸੋਚ ਇਹ ਆ ਉਹਨਾਂ ਦੇ ਅੰਦਰ ਕਿ ਅਗਰ ਇਹ ਜੇਲ੍ਹ ਚੋਂ ਬਾਹਰ ਨਿਕਲਣਗੇ, ਸ਼ਾਇਦ ਸਾਨੂੰ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਦੇ ਦਿਨਾਂ 'ਚ ਇਹ ਨੁਕਸਾਨ ਕਰਨਗੇ ਪਿੰਡਾਂ ਜਾ ਕੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਤੁਸੀਂ ਇਹਨਾਂ ਨੂੰ ਜੇਲ੍ਹ 'ਚ ਰੱਖੋਗੇ, ਅਸੀਂ ਇਹਨਾਂ ਦੀ ਗੱਲ ਲੈ ਕੇ ਪਿੰਡ ਪਿੰਡ ਜਾਵਾਂਗੇ, ਕੱਲੇ ਕੱਲੇ ਘਰ 'ਚ ਲੈ ਕੇ ਜਾਵਾਂਗੇ, ਉੱਥੋਂ ਇਹਨਾਂ ਨੌਜਵਾਨਾਂ ਦੀ ਰਿਹਾਈ ਲਈ ਇੱਕ ਕਾਫਲਾ ਉਠਾ ਕੇ ਲੈ ਕੇ ਆਵਾਂਗੇ। ਦੇਖਾਂਗੇ ਤੁਸੀਂ ਕਿੰਨਾ ਚਿਰ ਇਹਨਾਂ ਨੌਜਵਾਨਾਂ ਨੂੰ ਜੇਲ੍ਹ 'ਚ ਰੱਖਦੇ ਹੋ ਔਰ ਉੱਥੋਂ ਦਾ ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸਾ, ਲੋਕਾਂ ਦੇ ਵਿੱਚ ਤੁਹਾਡੀ ਇੱਕ ਇੱਕ ਕਰਤੂਤ ਦੱਸਾਂਗੇ। ਦੱਸਾਂਗੇ ਕਿ ਜਿਹੜੇ ਦਲਿਤ ਦੀ ਗੱਲ ਕਰਦੇ ਨੇ, ਜਿਨ੍ਹਾਂ ਦੇ ਬਾਰੇ ਬੋਲਦੇ ਨੇ।